ਬਾਟਾ ਚੌਂਕ ਦੇ ਨੇੜੇ ਸਦਰ ਬਾਜ਼ਾਰ ਦੇ ਚਰਚ ਨੇੜੇ ਦੇ ਦੁਕਾਨਦਾਰਾਂ ਤੇ ਰੇਹੜੀ ਵਾਲਿਆਂ ਵਿੱਚ ਉਸ ਵੇਲੇ ਇੱਕਦਮ ਹਫੜਾ ਦਫੜੀ ਮਚ ਗਈ, ਜਦੋਂ ਬਾਜ਼ਾਰ ਦੇ ਖੰਭਿਆਂ ਵਿੱਚੋਂ ਲਗਾਤਾਰ ਪਟਾਕੇ ਨਿਕਲਣੇ ਸ਼ੁਰੂ ਹੋ ਗਏ ਅਤੇ ਕੁਝ ਦੇਰ ਪਟਾਕੇ ਚੱਲਣ ਤੋਂ ਬਾਅਦ ਖੰਭਿਆਂ ਤੋਂ ਤਾਰਾਂ ਟੁੱਟ ਕੇ ਬਾਜ਼ਾਰ ਵਿੱਚ ਹੀ ਡਿੱਗਣੀਆਂ ਸ਼ੁਰੂ ਹੋ ਗਈਆਂ। ਬਾਜ਼ਾਰ ਵਿੱਚ ਮੌਜੂਦ ਲੋਕ ਅਤੇ ਰੇਹੜੀ ਵਾਲੇ ਆਪਣੀ ਜਾਨ ਬਚਾਉਣ ਲਈ ਦੌੜਦੇ ਨਜ਼ਰ ਆਏ। ਪਟਾਕਿਆਂ ਕਾਰਨ ਨਿਕਲੀਆਂ ਚਿੰਗਾਰੀਆਂ ਜਦੋਂ ਥੱਲੇ ਡਿੱਗਣਾ ਸ਼ੁਰੂ ਹੋ ਗਈਆਂ ਤਾਂ ਇਹਨਾਂ ਦੀ ਚਪੇਟ ਵਿੱਚ ਇੱਕ ਰੇਹੜੀ ਵੀ ਆ ਗਈ। ਧੂੰ ਧੂੰ ਕਰਕੇ ਸੜਦੀ ਵੀਡੀਓ ਵੀ ਕੁਝ ਲੋਕਾਂ ਵੱਲੋਂ ਵਾਇਰਲ ਕੀਤੀ ਜਾ ਰਹੀਆਂ ਹਨ। ਉੱਥੇ ਹੀ ਖੰਭਿਆਂ ਵਿੱਚ ਅੱਗ ਲੱਗਣ ਅਤੇ ਤਾਰਾਂ ਵਿੱਚੋਂ ਪਟਾਕੇ ਨਿਕਲਣ ਕਾਰਨ ਬਾਜ਼ਾਰ ਵਿੱਚ ਮਚੀ ਹਫੜਾ ਦਫੜੀ ਦੀ ਸੀਸੀਟੀਵੀ ਫੁਟੇਜ ਵੀਡੀਓ ਵੀ ਵਾਇਰਲ ਹੋ ਰਹੀ ਹੈ। ਗਨੀਮਤ ਇਹ ਰਹੀ ਕਿ ਸੜਕ ਤੇ ਟੁੱਟ ਕੇ ਡਿੱਗੀਆਂ ਤਾਰਾਂ ਦੀ ਚਪੇਟ ਵਿੱਚ ਕੋਈ ਵਿਅਕਤੀ ਨਹੀਂ ਆਇਆ ਅਤੇ ਬਿਜਲੀ ਸਪਲਾਈ ਬੰਦ ਕਰ ਦਿੱਤੀ ਗਈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕਈ ਸਾਲਾਂ ਤੋਂ ਦੁਕਾਨ ਨੂੰ ਛੂਹ ਕੇ ਗੁਜ਼ਰੀਆਂ ਬਿਜਲੀ ਦੀਆਂ ਤਾਰਾਂ ਬਾਰੇ ਬਿਜਲੀ ਵਿਭਾਗ ਨੂੰ ਸੂਚਿਤ ਕੀਤਾ ਜਾ ਚੁੱਕਾ ਹੈ ਅਤੇ ਖੰਭੇ ਵੀ ਟੇਢੇ ਹੋਏ ਹਨ ਅਤੇ ਕਦੀ ਵੀ ਡਿੱਗ ਸਕਦੇ ਹਨ। ਪਤਲੀਆਂ ਤਾਰਾਂ ਕਾਰਨ ਅਕਸਰ ਇਹਨਾਂ ਵਿੱਚ ਸਪਾਰਕਿੰਗ ਹੁੰਦੀ ਰਹਿੰਦੀ ਹੈ ਅਤੇ ਕਈ ਵਾਰ ਨੁਕਸਾਨ ਵੀ ਹੋ ਚੁੱਕਿਆ ਹੈ, ਪਰ ਵਿਭਾਗ ਵੱਲੋਂ ਇਸ ਭੀੜ ਭਾੜ ਭਰੇ ਬਾਜ਼ਾਰ ਵਿੱਚ ਕੀ ਜਿਵੇਂ ਕੋਈ ਵੱਡਾ ਹਾਦਸਾ ਵਾਪਰਨ ਦੀ ਉਡੀਕ ਕੀਤੀ ਜਾ ਰਹੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪਾਵਰਕੌਮ ਦੇ ਜੇਈ ਸੁਖਦੇਵ ਸਿੰਘ ਨੇ ਕਿਹਾ ਕਿ ਕੰਮ ਸ਼ੁਰੂ ਕਰਵਾ ਦਿੱਤਾ ਹੈ, ਥੋੜੀ ਦੇਰ ਵਿੱਚ ਹੀ ਬਿਜਲੀ ਦੀ ਬਹਾਲ ਹੋ ਜਾਵੇਗੀ। ਜਾਣਕਾਰੀ ਦਿੰਦੇ ਹੋਏ ਸਦਰ ਬਾਜ਼ਾਰ ਦੇ ਦੁਕਾਨਦਾਰਾਂ ਸੁਭਾਸ਼ ਭੰਡਾਰੀ ਅਤੇ ਵਿਨੈ ਗਾਂਧੀ ਨੇ ਦੱਸਿਆ ਕਿ ਕਈ ਸਾਲਾਂ ਤੋਂ ਬਾਜ਼ਾਰ ਦੇ ਦੁਕਾਨਦਾਰਾਂ ਨੂੰ ਬਿਜਲੀ ਦੀਆਂ ਤਾਰਾਂ ਤੋਂ ਖਤਰਾ ਬਣਿਆ ਹੋਇਆ ਹੈ। ਦੁਕਾਨਾਂ ਦੀਆਂ ਛੱਤਾਂ ਦੇ ਨਾਲ ਬਿਹਤਰੀਨ ਤਾਰਾਂ ਦਾ ਜਾਲ ਵਿਛਾਇਆ ਗਿਆ ਹੈ। ਅਕਸਰ ਦੁਕਾਨਾਂ ਨੂੰ ਛੂਹ ਕੇ ਗੁਜ਼ਰਦੀਆਂ ਇਹਨਾਂ ਤਾਰਾਂ ਵਿੱਚ ਸਪਾਰਕਿੰਗ ਹੁੰਦੀ ਰਹਿੰਦੀ ਹੈ। ਗਰਮੀਆਂ ਦੇ ਦਿਨਾਂ ਵਿੱਚ ਜਦੋਂ ਬਿਜਲੀ ਵੱਧ ਜਾਂਦੀ ਹੈ ਤਾਂ ਇਹ ਸਮੱਸਿਆ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ ਅਤੇ ਕਈ ਵਾਰ ਛੋਟੇ-ਮੋਟੇ ਹਾਦਸੇ ਵੀ ਵਾਪਰ ਚੁੱਕੇ ਹਨ, ਪਰ ਦੁਕਾਨਦਾਰਾਂ ਦੀ ਸਾਵਧਾਨੀ ਕਾਰਨ ਵੱਡਾ ਹਾਦਸਾ ਵਾਪਰਨ ਤੋਂ ਬਚਾਅ ਹੋ ਜਾਂਦਾ ਹੈ। ਪਾਵਰਕੌਮ ਦੇ ਅਧਿਕਾਰੀ ਨੂੰ ਕਈ ਵਾਰ ਸ਼ਿਕਾਇਤ ਕੀਤੀ ਜਾ ਚੁੱਕੀ ਹੈ, ਪਰ ਸਵਾਲ ਇਹ ਹੈ ਕਿ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੱਸਿਆ ਕਿ ਅੱਜ ਫੇਰ ਖੰਭਿਆਂ ਵਿੱਚੋਂ ਇੱਕਦਮ ਅੱਗ ਨਿਕਲਣੀ ਸ਼ੁਰੂ ਹੋ ਗਈ ਅਤੇ ਦੇਖਦੇ ਹੀ ਦੇਖਦੇ ਤਾਰਾਂ ਵਿੱਚੋਂ ਪਟਾਕਿਆਂ ਨਾਲ ਚਿੰਗਾਰੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ। ਇਹਨਾਂ ਚਿੰਗਾਰੀਆਂ ਨਾਲ ਇੱਕ ਰੇਹੜੀ ਦੇ ਛੱਤਰ ਸੜ ਕੇ ਪੂਰਾ ਸਵਾਹ ਹੋ ਗਿਆ, ਜਦਕਿ ਰੇਹੜੀ ਅਤੇ ਰੇਹੜੀ ਵਾਲੇ ਨੂੰ ਦੁਕਾਨਦਾਰਾਂ ਵੱਲੋਂ ਮਸ਼ੱਕਤ ਕਰਕੇ ਬਚਾ ਲਿਆ ਗਿਆ। ਉਹਨਾਂ ਕਿਹਾ ਕਿ ਇਹ ਬਾਜ਼ਾਰ ਭੀੜ-ਭਾੜ ਵਾਲਾ ਇਲਾਕਾ ਹੈ ਅਤੇ ਇੱਥੇ ਹਰ ਵੇਲੇ ਰੌਣਕ ਰਹਿੰਦੀ ਹੈ। ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਉੱਥੇ ਹੀ ਮੌਕੇ ਤੇ ਪਹੁੰਚੇ ਪਾਵਰਕੌਮ ਦੇ ਜੇਈ ਸੁਖਦੇਵ ਸਿੰਘ ਨੇ ਦੱਸਿਆ ਕਿ ਫਿਲਹਾਲ ਤਾਰਾਂ ਜੋੜ ਕੇ ਇਲਾਕੇ ਦੀ ਬਿਜਲੀ ਬਹਾਲ ਕੀਤੀ ਜਾ ਰਹੀ ਹੈ। ਐਸਟੀਮੇਟ ਬਣਾ ਦਿੱਤਾ ਗਿਆ ਹੈ ਤਾਂ ਜੋ ਚੋਣ ਜਾਬਤਾ ਖਤਮ ਹੁੰਦੇ ਹੀ ਦੁਕਾਨਦਾਰਾਂ ਦੀਆਂ ਇਸ ਸਮੱਸਿਆ ਦਾ ਸਥਾਈ ਹੱਲ ਪਾਵਰਕੌਮ ਵੱਲੋਂ ਕੀਤਾ ਜਾਵੇਗਾ। ਬਿਊਰੋ ਰਿਪੋਰਟ, HULCHAL PUNJAB DEE।
Subhash Bhandari ਆ, ਗਣਪਤੀ ਗਾਰਮੈਂਟਸ ਮੇਰੀ ਇੱਥੇ ਬਾਜ਼ਾਰ 'ਚ ਹੀ ਦੁਕਾਨ ਆ, ਜਿੱਥੇ ਹਾਦਸਾ ਹੋਇਆ। ਮੈਂ ਬਾਹਰ ਹੀ ਖੜਾ ਸੀ ਤੇ ਮੇਰੇ ਦੇਖਦੇ ਦੇਖਦੇ ਪਹਿਲੇ ਦੋ ਖੰਭਿਆਂ ਨੂੰ ਅੱਗ ਲੱਗੀ ਹੈ, ਉਹਦੇ 'ਚੋਂ ਤਾਰਾਂ ਦੋ ਡਿੱਗੀਆਂ ਪਹਿਲੇ। ਉਹ ਦਸ ਮਿੰਟ ਦੇ ਬਾਅਦ ਹੀ ਚਾਰ ਖੰਭਿਆਂ ਨੂੰ ਅੱਗ ਇਕੱਠੀ ਲੱਗ ਗਈ ਆ, ਉਹ ਸਾਰੀਆਂ ਤਾਰਾਂ ਥੱਲੇ ਗਿਰ ਗਈਆਂ ਚਰਚ ਦੇ ਅੱਗੇ। ਤੇ ਬੜੀ ਮੁਸ਼ਕਲ ਲੋਕਾਂ ਨੇ ਆਪਣੀ ਜਾਨ ਬਚਾਈ ਆ ਦੌੜ ਦੌੜ ਕੇ ਇੱਥੋਂ ਦੀ, ਜਿੰਨੇ ਵੀ ਰੇਹੜੀਆਂ ਵਾਲੇ ਥੱਲੇ ਖਲੋਤੇ ਦੇ ਸੀ। ਇੱਕ ਰੇਹੜੀ ਦੇ ਛੱਤਰ ਨੂੰ ਤਾਂ ਪੂਰੀ ਅੱਗ ਲੱਗ ਗਈ ਆ, ਉਹਨੂੰ ਬੜੀ ਮੁਸ਼ਕਲ ਫੜ ਕੇ ਲੋਕਾਂ ਨੇ ਬਾਹਰ ਕੱਢਿਆ।
ਤੇ ਮੇਰੇ ਹੋਸ਼ ਦੇ ਹਿਸਾਬ ਨਾਲ ਕਿ ਚੁਰੰਜਾ ਪਚਵੰਜਾ ਸਾਲ ਹੋ ਗਏ ਨੇ ਮੈਨੂੰ ਦੁਕਾਨ ਤੇ ਇੱਥੇ ਵੀ ਕੰਮ ਕਰਦਿਆਂ। ਇੱਥੇ ਹਜ਼ਾਰਾਂ ਵਾਰੀ ਦੁਕਾਨ ਤਾਰਾਂ ਟੁੱਟੀਆਂ ਔਰ ਗੰਢ ਕੇ ਚਲੇ ਜਾਂਦੇ ਨੇ। ਬੜੀ ਵਾਰੀ ਸਾਡੀ ਡਿਮਾਂਡ ਹੋਈ ਹੈ ਕਿ ਮੋਟੀ ਕੇਬਲ ਪਾ ਦਿੱਤੀ ਜਾਏ, ਦੋ ਤਿੰਨ ਪਾ ਦਿਓ, ਸਾਡੀ ਦੁਕਾਨਾਂ ਤੋਂ ਜਿਹੜਾ ਹਟਵੀਂ ਹੋ ਜੇ। ਬਿਲਕੁਲ ਨਾਲ ਲੱਗਦੀਆਂ ਦੁਕਾਨਾਂ ਦੇ ਨਾਲ ਬਿਲਕੁਲ। ਪਿੱਛੇ ਜੀ ਵੀ ਤਾਰਾਂ ਤਿੰਨ ਵਾਰੀ ਟੁੱਟ ਚੁੱਕੀਆਂ, ਉਦੋਂ ਵੀ ਥੱਲੇ ਬੰਦੇ ਖਲੋਤੇ ਦੇ ਮਸਾਂ ਬਚੇ ਉਹ। ਇੱਕ ਵਾਰੀ ਛੱਤੜ ਸਾਡੇ ਨੂੰ ਅੱਗ ਲੱਗ ਗਈ ਸੀ, ਛੱਤੜੀ ਜਿਹੜੀ ਖੁੱਲ੍ਹਦੀ ਦੁਕਾਨ ਦੇ ਅੱਗੇ, ਉਹ ਬੜੀ ਮੁਸ਼ਕਲ ਬਚੇ ਸੀ। ਇਹਨਾਂ ਖੰਭਿਆਂ ਦੀ ਪ੍ਰੈਸ ਮੌਕੇ 'ਤੇ ਆ ਕੇ ਇਹਨਾਂ ਦੀ ਸ਼ਕਲ ਦੇਖੋ, ਖੰਭੇ ਹੈ ਕਿਸ ਤਰ੍ਹਾਂ ਦੇ ਨੇ, ਪਤਾ ਨਹੀਂ ਕਿਹੜੇ ਵੇਲੇ ਡਿੱਗ ਗਿਆ ਤੇ ਕੀ ਹਾਦਸਾ ਹੋ ਜਾਏ, ਕਿੰਨੇ ਬੰਦੇ ਥੱਲੇ ਆ ਕੇ ਮਰ ਸਕਦੇ ਨੇ। ਬਸ ਸਾਡੀ ਇੱਕੋ ਹੀ ਡਿਮਾਂਡ ਹੈ ਕਿ ਇਸ ਚੀਜ਼ ਨੂੰ ਜ- ਜਲਦੀ ਤੋਂ ਜਲਦੀ ਅੱਛੇ ਤਰੀਕੇ ਨਾਲ ਮੋਟੀਆਂ ਕੇਬਲਾਂ ਪਾ ਕੇ ਬਾਜ਼ਾਰ ਵਾਲਿਆਂ ਲਈ ਸਹੂਲਤ ਕੀਤੀ ਜਾਏ।
ਇਹਦੇ ਬਾਰੇ ਬਿਜਲੀ ਬੋਰਡ ਨੂੰ ਜਾਣੂ ਕਰਵਾ ਚੁੱਕੇ ਹੋ?
ਹਾਂਜੀ, ਬੜੀ ਵਾਰੀ ਉਹਨਾਂ ਨੂੰ ਕਿਹਾ ਕਿ ਮੋਟੀ ਕੇਬਲ ਪਾ ਦਿਓ, ਮੋਟੀ ਕੇਬਲ ਸਾਰੇ ਸ਼ਹਿਰ 'ਚ ਪੈ ਕੇ ਚੁੱਕੀ ਦੀਆਂ ਨੇ।
ਅੱਜ ਦੀ ਘਟਨਾ ਬਾਰੇ ਦੱਸਿਆ?
ਹਾਂਜੀ, ਇਨਫੋਰਮੇਸ਼ਨ ਦੇ ਦਿੱਤੀ ਸੀ ਜੀ।
ਹਾਂ,
ਆਇਆ ਕੋਈ ਕਿ ਨਹੀਂ ਹਜੇ?
ਨਹੀਂ, ਹਜੇ ਤੱਕ ਤਾਂ ਕੋਈ ਨਹੀਂ ਆਇਆ।
ਹਾਲੇ ਤੱਕ ਕੋਈ ਨਹੀਂ ਆਇਆ। ਆਹ
ਘੰਟਾ ਡੇਢ ਘੰਟਾ ਹੋ ਗਿਆ
ਤੁਸੀਂ ਆਪ ਵੇਖੋ, ਰੇਹੜੀਆਂ ਦੇ ਉੱਤੇ ਤਾਰਾਂ ਉੱਦਾਂ ਹੀ ਪਈਆਂ।
ਹਾਂ, ਤਾਰਾਂ ਇਸੇ ਤਰ੍ਹਾਂ ਪਈਆਂ ਦੀਆਂ ਨਾ। ਅਸੀਂ
ਹਜੇ ਤੁਹਾਡੇ ਸਾਹਮਣੇ ਹੀ ਆ।
ਕੀ ਲੱਗਦਾ ਇਹਦਾ ਕੀ ਹੱਲ ਹੋ ਸਕਦਾ ਹੈ?
ਹਾਲਤ ਇਹੋ ਹੀ ਹੈ ਕਿ ਬਜਾ- ਸਾਰੇ ਬਾਜ਼ਾਰ ਜਾਨੀ ਨੁਕਸਾਨ ਹੋਣ ਤੋਂ ਬਚਣ ਵਾਸਤੇ ਹਰ ਕੋਈ ਚਾਹੁੰਦਾ ਕਿ ਕਿਸੇ ਦਾ ਜਾਨ ਨਾ ਜਾਏ। ਮੋਟੀਆਂ ਕੇਬਲਾਂ ਪਾਉਣ ਇੱਥੇ ਆ ਕੇ, ਖੰਭਿਆਂ ਨੂੰ ਠੀਕ ਤਰੀਕੇ ਨਾਲ ਲਾਉਣ, ਅਸੀਂ ਨਾਲ ਸ- ਸਹੂਲਤ ਦਿਆਂਗੇ, ਕੋਈ ਗੱਲ ਨਹੀਂ ਸਾਨੂੰ ਦੋ ਤਿੰਨ ਦਿਨ।
ਇਹ ਤਾਰਾਂ ਦੇ ਥੱਲੇ ਕਿੰਨੀਆਂ ਕੁ ਰੇਹੜੀਆਂ ਲੱਗਦੀਆਂ?
ਰੇਹੜੀ ਪੂਰੀ ਲੈਣੀ ਰੇਹੜੀਆਂ ਦੀ ਹੈ ਜੀ ਉਹ।
ਤੇ ਦੁਕਾਨਾਂ ਕਿੰਨੀਆਂ ਕੁ ਜਿਹੜੀਆਂ ਤਾਰਾਂ ਦੀ ਲਪੇਟ ਚ ਆ ਰਹੀਆਂ?
ਸਾਰੀ ਦੁਕਾਨਾਂ, ਟੋਟਲ ਮਾਰਕੀਟ ਹੈ ਜੀ, ਟੋਟਲ ਮਾਰਕੀਟ
ਸਾਰਾ ਟੋਟਲ ਮਾਰਕੀਟ ਹੀ, ਸਾਰਾ
ਸਾਰੀ ਮਾਰਕੀਟ,
ਹੈ ਜੀ, ਸਾਰਾ ਬਾਜ਼ਾਰ ਹੀ ਤਾਰਾਂ
ਬਾਜ਼ਾਰ ਹੀ, ਸਾਰਾ ਬਾਜ਼ਾਰ।
ਆ ਸਿੰਧੀ ਹੋਟਲ ਤੋਂ ਲੈ ਕੇ ਤੇ ਉੱਥੇ ਬਾੜਾ ਚੌਂਕ ਤੱਕ ਤੇ ਬਾੜਾ
ਦੇ।
ਸਾਰੀ ਮਾਰਕੀਟ।
ਸ਼ਾਪ ਤੱਕ।
ਜੀ, ਸਬ ਸਿਟੀ ਗੁਰਦਾਸਪੁਰ। ਅੱਜ ਜ਼ਿਆਦਾ ਲੋਡ ਹੋਣ ਦੇ ਕਾਰਨ ਜਿਹੜੀਆਂ ਤਾਰਾਂ ਨੇ ਡ੍ਰਿਪ ਕਰਕੇ ਆਪਸ ਵਿੱਚ ਜਿਹੜੇ ਟੁੱਟ ਗਈਆਂ ਨੇ, ਔਰ ਇਹ ਜਿਹੜਾ ਹੈਗਾ ਬਾਜ਼ਾਰ ਸੰਘਣੀ ਆਬਾਦੀ ਹੋਣ ਕਰਕੇ ਮੈਂ ਇਹਦਾ ਐਸਟੀਮੇਟ ਬਣਾਇਆ, ਐਸਟੀਮੇਟ ਪਾਸ ਹੋ ਚੁੱਕਾ ਹੈ। ਕਾਮਿਆਂ ਦੀ ਘਾਟ ਕਰਕੇ ਜਿਹੜਾ ਉਹ ਕੰਮ ਥੋੜ੍ਹਾ ਨਹੀਂ ਹੋ ਸਕਿਆ, ਹੁਣ ਐਸਟੀਮੇਟ ਪਾਸ ਹੋ ਗਿਆ। ਮੈਂ ਕੋਸ਼ਿਸ਼ ਕੀਤੀ ਆ ਕਿ ਜਿਹੜਾ ਇਹ ਐਸ- ਐਸਟੀਮੇਟ ਹੈ ਵਰਕ ਆਰਡਰ ਕਰਾ ਕੇ ਠੇਕੇਦਾਰ ਤੋਂ ਕੰਮ ਕਰਵਾਇਆ ਜਾਵੇਗਾ ਕੁਝ ਹੀ ਦਿਨਾਂ ਦੇ ਵਿੱਚ ਵਿੱਚ। ਬਾਕੀ ਅੱਜ ਜਿਹੜੀਆਂ ਟੁੱਟੀਆਂ ਹੋਈਆਂ ਤਾਰਾਂ, ਮੈਂ ਮੇਰੇ ਕੋਲ ਦੋ ਕਰਮਚਾਰੀ ਨੇ, ਬਾਕੀ ਮੈਂ ਪ੍ਰਾਈਵੇਟ ਕਰਮਚਾਰੀ ਲਾ ਕੇ ਨਾਲ ਹੁਣ ਮੈਂ ਇਹਨਾਂ ਤਾਰਾਂ ਨੂੰ ਗੰਢਾ ਰਿਹਾ ਵਾਂ। ਮੈਂ ਇੱਕ ਘੰਟੇ ਦੇ ਵਿੱਚ ਵਿੱਚ ਜਿਹੜੀ ਟੁੱਟੀਆਂ ਹੋਈਆਂ ਤਾਰਾਂ ਨੇ, ਇਹਨਾਂ ਨੂੰ ਇੱਕੋ ਘੰਟੇ ਦੇ ਵਿੱਚ ਜਿਹੜੀ ਬਿਜਲੀ ਆ ਸਪਲਾਈ ਆ, ਇਹਨੂੰ ਬਹਾਲ ਕਰਕੇ ਹੀ ਘਰ ਨੂੰ ਜਾਵਾਂਗਾ।
ਆਰਜੀ ਤੌਰ ਤੇ ਤੇ ਹੱਲ ਹੋ ਗਿਆ, ਪਰਮਾਨੈਂਟ ਹੱਲ ਐਸਟੀਮੇਟ ਦੇ ਨਾਲ?
ਪਰਮਾਨੈਂਟ ਹੱਲ ਇਹ ਆ ਵੀ ਇਹਦਾ ਐਸਟੀਮੇਟ ਪਾਸ ਹੋ ਚੁੱਕਾ। ਮੈਂ ਸਟੋਰ ਦੇ ਵਿੱਚੋਂ ਜਿਹੜੀ ਅਸਰ ਕੱਟ ਕਟਾ ਕੇ ਸਮਾਨ ਡਰਾ ਕਰਾ ਕੇ ਐਸੇ ਹੀ ਹਫਤੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਆ ਬਾਜ਼ਾਰ ਦਾ ਜਿਹੜਾ ਹੈਗਾ ਗੰਦ, ਉਹ ਇੱਕ ਇੱਕ ਹਫਤੇ ਦੇ ਵਿੱਚ ਵਿੱਚ ਤਾਰਾਂ ਨਵੀਆਂ ਪਵਾ ਕੇ ਕੰਪਲੀਟ ਕਰ ਦੇਵਾਂਗਾ।